ਅੱਜ ਸਵੇਰੇ ਅਚਾਨਕ ਨੰਗਲ ਫਲਾਈਓਵਰ ਦੇ ਨਜ਼ਦੀਕ ਚੰਡੀਗੜ੍ਹ-ਉਨਾ ਹਾਈਵੇ ਦੇ ਉੱਤੇ ਅਚਾਨਕ ਇੱਕ ਦਰਖਤ गिर ਜਾਣ ਕਾਰਨ ਰਸਤਾ ਬੰਦ ਹੋਣ ਕਰਕੇ ਆਵਾਜਾਈ ਪ੍ਰਭਾਵਿਤ ਹੋਈ। ਸਵੇਰੇ ਤੜਕਸਾਰ ਆਪਣੇ ਕੰਮਕਾਰਾਂ ਤੇ ਜਾਣ ਵਾਲੇ ਲੋਕ, ਖਾਸ ਕਰਕੇ ਹਾਈਵੇ ਦੇ ਉੱਤੇ ਚੱਲਣ ਵਾਲੇ ਵਾਹਨ, ਚਾਲਕ, ਟਰੱਕ ਅਤੇ ਬੱਸਾਂ ਵਾਲੇ ਪ੍ਰਭਾਵਿਤ ਹੋਏ। ਇਸ ਨੂੰ ਦੇਖਦੇ ਹੋਏ ਮੌਕੇ ਤੇ ਰਸਤੇ ਨੂੰ ਡਾਇਵਰਟ ਕਰ ਦਿੱਤਾ ਗਿਆ ਤੇ ਜਿਸ ਕਾਰਨ ਕੁਝ ਘੰਟਿਆਂ ਲਈ ਜਾਮ ਵਰਗੀ ਸਥਿਤੀ ਬਣ ਗਈ। ਹਾਂਜੀ, ਕੀ ਨਾਮ ਹੈ? ਸੰਜੀਵ ਕੁਮਾਰ। ਨਹੀਂ ਕੋਈ ਕਿੱਥੇ ਤੋਂ ਕਿੱਥੇ ਜਾ ਰਿਹਾ ਸੀ? ਮੈਂ ਤਾਂ ਬਾਥੜੀ ਤੋਂ ਜੀਰ ਕਬਰ ਜਾ ਰਿਹਾ। ਕੀ ਹੋਇਆ ਇੱਥੇ ਜੋ ਖੜਾ ਕੀ ਹੈ? ਇਹ ਬੂਟਾ ਕਰਿਆ ਵਾਈ ਸਵੇਰ ਦਾ ਪੇਪਲ ਦਾ ਜੀ ਦੇ ਕਰਕੇ ਲੱਗਿਆ ਵਾਈ ਜਾ ਮੈਂ। ਹਾਂਜੀ, ਨੰਗਲ ਮਹਿਰ ਵਾਲੇ ਰੌਂਡ ਤੋਂ। ਕੀ ਕਹਿਣਾ ਚਾਹੁੰਦੇ ਹੋ ਲੋਕ ਪ੍ਰਸ਼ਾਸਨ ਨੂੰ? ਕਹਿਣਾ ਦਾ ਹੀ ਜਾਂਦੇ ਹੀ ਵੈਸੇ ਇਹ ਰੋਡ ਜਲਦੀ ਕਲੀਅਰ ਕਰਨਾ ਚਾਹੀਦਾ ਜੀ। ਕਿਉਂਕਿ ਇਹੀ ਰੋਡ ਹੈ ਕਿੱਧਰ ਜਾਣਾ। ਇਹ ਰੋਡ ਦਾ ਉਧਰੋਂ ਵੀ ਹੈ ਪਰ ਉਹਨਾਂ ਪਿੱਛੇ ਵੀ ਗੱਡੀਆਂ ਖੜੀਆਂ ਈ। ਗੱਡੀਆਂ ਬੈਕ ਜਾਊਗੀ ਤਾਂ ਉਧਰ ਦੇ ਸਬਜ਼ੀ ਮੰਡੀ ਵਾਲਾ ਇਹਦੇ ਹੈਗਾ ਸਾਡੀਆਂ ਗੱਡੀਆਂ ਬੜੀਆਂ ਏ ਤੋ ਬੈਕ ਨਹੀਂ ਜਾਂਦੀਆਂ ਇਹ ਗੱਡੀਆਂ ਹਾਂ ਲਾ ਲਓ ਕੁਝ ਹੋਇਆ ਹਾਂ ਰੌਣ ਲਾਲ ਤੋਂ ਲੀ ਆ ਮੁਰ ਕੇ ਆਏ ਕਿੱਥੇ ਜਾ ਰਹੇ ਸੀਗੇ ਕਿੱਥੇ ਕੀ ਹੋਇਆ ਕੀ ਮੈਂ ਜਵਾਰ ਮਾਰ ਲੜ ਜਾਣਾ ਹਾਂ ਅੱਗੇ ਜਵਾਰ ਬੁੱਟਾ ਡੇ ਗਿਆ ਫੇਰ ਤਬਾ ਖਲੇ